ایہہ کی بنایا؟
آہ کڑاہ وا، گجریلا۔
اچھا، اچھا، ਠੀਕ ਆ। ਛੋਟੀਆਂ ਬੱਚੀਆਂ ਨੇ ਬਣਾਇਆ ਹੈ ਨਾ। ਠੀਕ ਆ। ਤੇ ਆਹ ਕੀ ਆ ਘਰ? ਅੱਛਾ, ਠੀਕ ਆ, ਸਹੀ ਆ। ਆਹ ਕੀ ਪਿਆ?
ਇਹ ਖਿਡੌਣਾ।
ਅੱਛਾ, ਠੀਕ ਆ।
ਜ਼ਰਾ ਰੱਖ ਅੰਦਰ।
ਅੱਛਾ, ਇਹ ਟੈਂਟ ਲਾਇਆ, ਘਰ ਬਣਾਇਆ ਹੈ ਨਾ। ਠੀਕ ਆ। ਅੱਛਾ, ਇਹ ਸਿਲੰਡਰ ਆ ਤੁਹਾਡਾ।
ਜਾ ਪਹਿਲਾਂ ਭਾਂਡੇ ਧੋ ਕੇ ਲਿਆ। ਹਾਂ। ਆਹ ਢੋਲੀ, ਆਹ ਸਾਡਾ ਕੜਾਹ ਵਾ।
ਅੱਛਾ, ਗਜਰੇਲਾ।
ਇਹ ਤੇ ਕੱਦੂਕਸ਼ ਕਰਕੇ ਬਣਾਇਆ ਸੀ।
ਅੱਛਾ, ਗਜਰੇਲਾ ਬਣਾਇਆ ਸੀ, ਹੈ ਨਾ? ਆਹ ਚਟਣੀ ਹੈ ਨਾ?
ਨਹੀਂ, ਇਹ ਚਟਣੀ ਨਹੀਂ ਆ।
ਹਾਂ।
ਇਹ ਹੈ ਉਹ ਆ, ਧਨੀਆ।
ਅੱਛਾ, ਠੀਕ ਆ, ਧਨੀਆ ਸਬਜ਼ੀ 'ਚ ਪਾਉਣ ਲਈ?
ਹਾਂ ਜੀ।
ਅੱਛਾ, ਤੇ ਆਹ ਵੇਲਣਾ, ਆਹ ਤੁਹਾਡਾ ਗੈਸ ਹੈ ਨਾ? ਗੈਸ ਨਾਲ ਚੁੱਲ੍ਹਾ। ਆ ਗਿਆ ਚਕਲਾ ਵੇਲਣਾ। ਠੀਕ ਆ, ਠੀਕ ਆ।
ਆਹ ਗਲਾਸ ਪਾਣੀ ਪੀਣ ਲਈ।
ਅੱਛਾ, ਠੀਕ ਆ।
ਆਹ ਢੱਕਣ। ਜਾ ਪਹਿਲਾਂ।
ਠੀਕ ਆ।
ਪਲੇਟਾਂ।
ਸਾਰੇ ਸਮਾਨ ਆ ਨਾ?
ਹਾਂ ਜੀ।
ਠੀਕ ਆ।
ਲਿਆ ਪਹਿਲਾਂ ਤੇਰਾ ਪਾ ਕੇ ਦੇਵਾਂ।
ਹੁਣ ਕੀ ਬਣਾਉਣ ਲੱਗੇ ਆ?
ਇਹਨਾਂ ਨੂੰ ਖਾਣ ਨੂੰ ਪਾ ਕੇ ਦੇਣ ਲੱਗੇ ਆਂ।
ਅੱਛਾ, ਠੀਕ ਆ। ਅੱਛਾ, ਗਜਰੇਲਾ ਬਣਾਇਆ ਕੱਦੂਕਸ਼ ਕਰਕੇ ਗਾਜਰਾਂ, ਹੈ ਨਾ?
ਹਾਂ ਜੀ।
ਠੀਕ ਆ।
ਆ ਲੈ, ਆਹ ਕੁਰਸੀ ਆ, ਟੇਬਲ ਆ।
ਅੱਛਾ, ਇੱਥੇ ਬੈਠਣਾ ਵਾ ਕੁਰਸੀਆਂ ਟੇਬਲਾਂ ਤੇ?
ਹਾਂ ਜੀ।
ਅੱਛਾ, ਠੀਕ ਆ, ਕੁਰਸੀਆਂ ਆ ਗਈਆਂ।
ਥੋੜਾ
ਇੰਡੀਅਨ ਕੰਪਨੀ ਦਾ ਹੈ ਨਾ? ਠੀਕ ਆ।
ਬਣ ਗਿਆ।
ਹੋ ਗਿਆ ਤਿਆਰ, ਹੈ ਨਾ ਭੋਜਨ ਤੁਹਾਡਾ? ਠੀਕ ਆ।
ਹੋ ਗਿਆ ਤਿਆਰ।
ਅੱਛਾ, ਤੇ ਠੀਕ
ਆਹ ਵਾਲੇ ਕਾਜੂ ਬਦਾਮ ਜਿਹੜੇ ਇਹ ਚ ਪਾਏ।
ਅੱਛਾ, ਠੀਕ ਆ। ਗਜਰੇਲੇ ਦੇ। ਠੀਕ ਆ।
ਆ ਭਾਂਡੇ ਧੋ ਕੇ ਧੋਨੇ ਆ ਬਾਅਦ ਚ। ਇਹ ਲਓ, ਪੀਜ਼ਾ ਖਾ ਲਓ।
ਅੱਛਾ, ਠੀਕ ਆ। ਆਹ ਪੀਜ਼ਾ ਤੁਹਾਡਾ।
ਹਾਂ। ਆਹ ਜੂਸ ਆ। ਆ ਲੈ ਹੁਣ ਇਹ ਖਾਊਗੀ।
ਚਲ, ਖਾ ਲਈ।
ਨਕਲੀ ਬੱਚੇ ਤਾਂ ਖਾ ਜਾਂਦਾ, ਖੇਡਦੇ ਸੀ। ਆ ਲੈ, ਜਲਦੀ ਭਾਂਡੇ ਧੋ ਕੇ ਲਿਆ ਆਪਾਂ ਫਿਰ ਰੋਟੀ।
ਪੇਸਟਰੀ ਆ, ਆਹ ਚਾਕੂ ਆ ਨਾਲ।
ਰੁਕ ਜਾ।
ਠੀਕ ਆ।
ਇਹਦੇ ਵਿੱਚ ਪਾ ਕੇ ਇਹਨੂੰ ਚਟਨੀ ਕੁੱਟ ਦਈਏ।
ਅੱਛਾ, ਚਟਣੀ ਕੁੱਟ ਹੋਣ ਡਈ ਆ।
ਅਸੀਂ ਡੌਗੀ ਨਵਾਂ ਲਿਆਂਦਾ।
ਕਿਹੜਾ?
ਅਸੀਂ ਡੌਗੀ ਨਵਾਂ ਲਿਆਂਦਾ।
ਅੱਛਾ, ਠੀਕ ਆ। ਹਾਂ,
ਤੇ ਮੈਂ ਮਾਰਕੀਟ ਚੱਲੀ ਆ।
ਅੱਛਾ, ਹੁਣ ਇਹ ਸਮਾਨ ਲੈਣ ਚੱਲੀ ਕੋਈ?
ਹਾਂਜੀ।
ਚਲੋ ਠੀਕ ਆ।
ਲੈ ਕੇ ਆਉਣਾ, ਗਾਜਰਾਂ ਲੈ ਆਇਓ ਤੇ ਹਰੀ ਸਬਜ਼ੀ ਲੈ ਆਇਓ ਕੋਈ। ਓਕੇ।
ਚਲੋ, ਚੱਲੀਏ ਮਾਰਕੀਟ ਹੁਣ। ਅੱਛਾ, ਠੀਕ ਆ।
ਅਸੀਂ ਚੱਲੇ ਆਂ, ਆਹ ਸਾਡੀ ਸ਼ਾਪ ਆ।
ਅੱਛਾ, ਠੀਕ ਆ। ਠੀਕ ਆ, ਹਾਂ, ਅੱਛਾ, ਠੀਕ ਆ। ਇੱਧਰ ਸਾਰੇ ਅੱਛਾ।
ਵਗੈਰਾ।
ਚਲੋ, ਚਟਣੀ ਵੀ ਤਿਆਰ ਹੋ ਗਈ ਹੈ ਨਾ?
ਲੋ ਦੀਦੀ, ਇਹਦਾ ਜੂਸ ਕੱਢ।
ਅੱਛਾ, ਠੀਕ ਆ। ਅੱਛਾ, ਔਰੇਂਜ ਦਾ ਹੁਣ ਜੂਸ ਬਣਾਉਣਾ ਇਹਦਾ?
ਜੂਸ ਨਹੀਂ, ਖਾਣਾ ਵੀ ਹੈ ਤੇ ਜੂਸ ਵੀ ਥੋੜਾ ਬਣਾਉਣਾ ਹੈ।
ਠੀਕ ਆ।
ਭਾਂਡੇ ਤਾਂ ਧੋ ਲਿਆ ਫਿਰ, ਜਿਨ੍ਹਾਂ ਚ ਜੂਸ ਵੀ ਬਣਾਉਣਾ ਹੈ।
ਚਲੋ, ਇਹ ਛੋਟੇ ਛੋਟੇ ਬੱਚਿਆਂ ਦਾ ਦਿਖਾਇਆ ਸੀ ਜੀ, ਖੇਡਦੇ ਆ ਤੇ ਕਿੱਦਾਂ ਹਨਾ, ਵਧੀਆ ਲੱਗਾ ਬੱਚਿਆਂ ਦਾ, ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆਂ। ਬਹੁਤ ਸੋਹਣਾ ਇਹ ਬੱਚੇ ਖੇਡਦੇ ਰੋਜ਼ ਤੇ ਬੜਾ ਪਕਾਉਂਦੇ, ਬਣਾਉਂਦੇ, ਖਾਂਦੇ ਤੇ ਬੱਚੇ ਨੇ ਖੇਡਣਾ। ਤੇ ਚਲੋ ਠੀਕ ਆ ਜੀ, ਸਾਰਿਆਂ ਨੇ ਇਸੇ ਨਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓ ਹੈਲੋ ਦੋਸਤੋ, ਇਹਨਾਂ ਬੱਚੀਆਂ ਨੇ ਨਾ ਹੁਣ ਉਸ ਤੋਂ ਬਾਅਦ ਤਿਆਰ ਕਰਕੇ ਸਾਰਾ ਪਲੇਟ ਸਜਾ ਤੀ ਆ ਐਦਾਂ ਫਰੂਟ ਨਾਲ। ਇਹਨਾਂ ਨੇ ਮਿਹਨਤ ਕੀਤੀ ਬਹੁਤ, ਛੋਟੀਆਂ ਬੱਚੀਆਂ ਨੇ ਆਹ ਖੜ੍ਹੀਆਂ ਸਾਰੀਆਂ, ਇਹਨਾਂ ਨੇ ਬੜੀ ਮਿਹਨਤ ਕੀਤੀ ਆ। ਦੇਖੋ, ਸਾਰਾ ਕੁਛ ਸਜਾ ਕੇ ਪਲੇਟ ਵਿੱਚ। ਤੇ ਚਲੋ ਹੁਣ ਖਾ ਲੂੰਗੇ? ਚਲੋ ਹੁਣ ਖਾ ਲਓ, ਠੀਕ ਆ, ਓਕੇ ਬਾਏ। ਤੇ ਉਹਨਾਂ ਛੋਟੀਆਂ ਬੱਚੀਆਂ ਨੂੰ ਹੁਣ ਦੇ ਕੇ ਆਉਂਦੇ ਆਪਾਂ ਵੀ ਚੀਕੂ ਥੋੜ੍ਹੇ ਜਿਹੇ, ਜਿਹੜੀਆਂ ਉਹ ਸਾਹਮਣੇ ਲੱਗੀਆਂ ਹੋਈਆਂ। ਆ ਲਓ, ਲੈ ਚੀਕੂ, ਤੁਸੀਂ ਸੰਤਰੇ ਖਾਣੇ ਆ, ਚੀਕੂ ਵੀ ਖਾ ਲਓ। ਆ ਲਓ, ਲੈ।
Thank you.
Okay, ਇਹ ਵੀ ਖਾਓ, ਠੀਕ ਆ।